ਦੇਸ਼ ਅਤੇ ਵਿਦੇਸ਼ ਵਿੱਚ ਮੀਡੀਆ ਦੇ ਰਾਹੀਂ ਸਾਨੂੰ ਸੁਣ ਰਹੀਆਂ, ਵੇਖ ਰਹੀਆਂ ਸਾਰੀਆਂ ਸੰਗਤਾਂ ਨੂੰ, ਸਤਿਕਾਰਯੋਗ ਮੀਡੀਏ ਨੂੰ, ਜੋ ਸੰਗਤਾਂ ਅੱਜ ਇੱਥੇ ਹਾਜ਼ਰ ਹੋਈਆਂ, ਸਾਰੀਆਂ ਸੰਗਤਾਂ ਨੂੰ ਸਮੁੱਚੇ ਰੂਪ ਵਿੱਚ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨੀ ਇੱਕ ਦੁਬਿਧਾ ਖੜੀ ਹੋਈ ਸੀ ਪੰਥ ਵਿੱਚ, ਸਿੱਖ ਜਗਤ ਵਿੱਚ। ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਹਾਲਾਤ ਬਣੇ, ਉਹਨਾਂ ਸਾਰਿਆਂ ਤੋਂ ਤੁਸੀਂ ਖੁਦ ਵਾਕਿਫ ਹੋ। ਬੀਤੇ ਕੱਲ Punjab ਸਰਕਾਰ ਦੇ ਨੁਮਾਇੰਦੇ ਰਸੋਖਾਨਾ ਸਾਹਿਬ ਪਹੁੰਚਦੇ ਨੇ। ਉਹਨਾਂ ਦੇ ਨਾਲ ਜੋ ਸੱਤ ਮੈਂਬਰੀ ਕਮੇਟੀ ਸੰਗਤਾਂ ਵੱਲੋਂ ਇਸ ਮਸਲੇ ਦੇ ਉੱਤੇ ਗੱਲਬਾਤ ਕਰਨ ਵਾਸਤੇ ਚੁਣੀ ਗਈ ਸੀ, ਉਹਨਾਂ ਵੱਲੋਂ ਕਾਫੀ ਗੰਭੀਰ ਅਤੇ ਲੰਬੀ ਵਿਚਾਰ ਚਰਚਾ ਹੋਈ। ਉਸ ਤੋਂ ਬਾਅਦ ਜੋ ਗੱਲ ਅਸੀਂ ਮੀਡੀਆ ਦੇ ਵਿੱਚ ਤੱਥਾਂ ਦੇ ਨਾਲ ਰੱਖੀ ਸੀ ਕਿ ਤਿੰਨ ਸੌ ਅਠਾਈ ਲਾਪਤਾ ਸ਼ਬਦ ਵਰਤਿਆ ਜਾਂਦਾ ਹੈ, ਪਰ ਇਹ ਸ਼ਬਦ ਮੀਡੀਆ ਵੱਲੋਂ ਜਾਂ ਜਿਨ੍ਹਾਂ ਵੱਲੋਂ ਵੀ ਵਰਤਿਆ ਜਾਂਦਾ, ਮੈਂ ਇਸ ਸ਼ਬਦ ਦੇ ਵਿੱਚ ਨਹੀਂ ਪੈਂਦਾ। ਤਿੰਨ ਸੌ ਅਠਾਈ ਸਰੂਪ ਜੋ ਜਿਨ੍ਹਾਂ ਦੀ ਚਰਚਾ ਹੈ, ਜਿਹਦਾ ਮਸਲਾ ਹੈ, ਉਹਨਾਂ ਸਰੂਪਾਂ ਦੇ ਵਿੱਚੋਂ ਕੋਈ ਇੱਕ ਵੀ ਸਰੂਪ ਇਸ ਸਥਾਨ ਤੇ ਨਹੀਂ ਆਇਆ। ਔਰ ਇਸ ਸਥਾਨ ਦੇ ਉੱਤੇ ਜੋ ਇੱਕ ਸੌ ਉਣਹੱਤਰ ਗੁਰੂ ਮਹਾਰਾਜ ਦੇ ਸਰੂਪ ਨੇ, ਉਹਨਾਂ ਦਾ ਬਕਾਇਦਾ ਰਿਕਾਰਡ ਸਾਡੇ ਕੋਲ ਮੌਜੂਦ ਹੈ ਔਰ ਬਕਾਇਦਾ ਉਹਦਾ ਰਿਕਾਰਡ ਮੇਨਟੇਨ ਕੀਤਾ ਜਾਂਦਾ ਹੈ। ਇਹ ਤੱਥ ਅਸੀਂ ਆਪ ਸਾਰੇ ਮੀਡੀਆ ਦੇ ਰਾਹੀਂ ਸੰਗਤਾਂ ਦੇ ਅੱਗੇ ਰੱਖੇ ਸਨ, ਸਿੱਖ ਜਗਤ ਅੱਗੇ ਰੱਖੇ ਸਨ। ਸਰਕਾਰ ਨੇ ਵੀ ਔਰ ਸਰਕਾਰ ਦੇ ਨੁਮਾਇੰਦਿਆਂ ਨੇ ਕੱਲ ਉਸ ਚੀਜ਼ ਨੂੰ ਤਾਇਦ ਕੀਤਾ ਹੈ ਕਿ ਵਾਕਈ ਵਿੱਚ ਜੋ ਰਸੋਖਾਨਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਰਿਕਾਰਡ ਮੀਡੀਆ ਦੇ ਸਨਮੁਖ ਰੱਖਿਆ ਗਿਆ, ਉਹ ਦਰੁਸਤ ਹੈ। ਵਾਕਈ ਇੱਥੇ ਕੋਈ ਵੀ ਤਿੰਨ ਸੌ ਅਠਾਈ ਸਰੂਪਾਂ ਚੋਂ ਕੋਈ ਵੀ ਸਰੂਪ ਇੱਥੇ ਨਹੀਂ ਹੈ ਔਰ ਜੋ ਵੀ ਸਰੂਪ ਇੱਥੇ ਨੇ, ਉਹ ਬਕਾਇਦਾ ਮਰਿਆਦਾ ਅਨੁਸਾਰ ਸਤਿਕਾਰ ਸਹਿਤ ਇੱਥੇ ਪ੍ਰਕਾਸ਼ ਕੀਤੇ ਜਾਂਦੇ ਨੇ, ਸੁਖਾਸਨ ਕੀਤਾ ਜਾਂਦਾ ਹੈ ਔਰ ਸਾਰਿਆਂ ਦਾ ਰਿਕਾਰਡ ਮੇਨਟੇਨ ਹੈ। ਧੰਨ ਧੰਨ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਬਾਰੇ ਮੈਂ ਉਸ ਦਿਨ ਵੀ ਗੱਲ ਕੀਤੀ ਸੀ ਕਿ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਕਿਤੇ ਵੀ ਗੁਰਮਤਿ ਦੇ ਵਿਪਰੀਤ ਕਦੇ ਨਹੀਂ ਉਹਨਾਂ ਦੀ ਵਿਚਾਰਧਾਰਾ ਸੀ। ਜਦੋਂ ਵੀ ਸੰਗਤਾਂ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਨਾਲ ਆਪਣੇ ਮਨ ਦੇ ਵਲਵਲੇ ਸਾਂਝੀਆਂ ਕਰਦੇ ਸਨ ਕਿ ਸਾਨੂੰ ਇਹ ਮੁਸ਼ਕਲ ਹੈ, ਮੁਸੀਬਤ ਹੈ, ਘਰ ਦੇ ਵਿੱਚ ਬਰਕਤ ਨਹੀਂ ਹੈ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਸੀ, ਤਾਂ ਹਜ਼ੂਰ ਹਮੇਸ਼ਾ ਉਹਨਾਂ ਨੂੰ ਆਖਦੇ ਸਨ ਕਿ ਸਹਿਜ ਪਾਠ ਪ੍ਰਕਾਸ਼ ਕਰਾਓ।
ਇਹ ਸੰਗਤਾਂ ਨੂੰ ਸੁਨੇਹਾ ਉਹ ਆਮ ਹੀ ਦਿੰਦੇ ਸਨ। ਜੋ ਉਹਨਾਂ ਦਾ ਨਿੱਜੀ ਅਨੁਭਵ ਹੈ, ਜੋ ਉਹਨਾਂ ਨੇ ਭਗਵਾਨ ਵਿਲਾਸ ਦੇ ਸਰੂਪ ਦੇ ਵਿੱਚ ਸਾਡੇ ਤੇ ਬਖਸ਼ਿਸ਼ ਕੀਤੀ ਹੈ, ਸਾਨੂੰ ਦਿੱਤਾ ਹੈ, ਉਹ ਵੀ ਗੁਰਬਾਣੀ ਦੀ ਵਾਰ-ਵਾਰ ਪ੍ਰੋੜਤਾ ਹੈ। ਇਹਦੇ ਵਿੱਚੋਂ ਮੈਂ ਦੋ ਕੁ ਉਦਾਹਰਨਾਂ ਆਪ ਜੀ ਨੂੰ ਦੇ ਦੇਵਾਂ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਕਹਿੰਦੀ ਹੈ, ਜੇ ਰਤ ਲੱਗੇ ਕੱਪੜੇ ਜਾਮਾ ਹੋਏ ਪਲੀਤ, ਜੋ ਰਤ ਪੀਵੇ ਮਾਨਸਾ ਤਿਨ ਕਿਉ ਨਿਰਮਲ ਚੀਤ। ਇਹ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਪਣੇ ਮੁਖਾਰਬਿੰਦ ਤੋਂ ਸਾਨੂੰ ਆਦੇਸ਼ ਕਰਦੇ ਨੇ। ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਭਗਵਾਨ ਵਿਲਾਸ ਵਿੱਚ ਇਸੇ ਗੱਲ ਦੀ ਪ੍ਰੋੜਤਾ ਕਿਵੇਂ ਕੀਤੀ ਹੈ? ਰਤ ਲੱਗੇ ਕੱਪੜੇ ਜੇ ਜਾਮਾ ਹੋਏ ਪਲੀਤ ਜਾਏ, ਮਾਨਸ ਕਿਉ ਖਾਏ ਪਾਏ ਨਿਰਮਲ ਗਿਆਨ ਕੋ। ਅਗਲੀ ਗੱਲ ਕਰਾਂ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਤੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਭਗਵਾਨ ਵਿਲਾਸ ਦੇ ਵਿੱਚ ਇਸੇ ਚੀਜ਼ ਦੀ ਪ੍ਰੋੜਤਾ ਕਰਦੇ ਹੋਏ ਕਹਿੰਦੇ ਨੇ, ਅੱਠ ਸੱਠ ਤੀਰਥ ਸਗਲ ਹੀ ਪੁੰਨ ਜੀਵ ਦਇਆ ਪ੍ਰਵਾਨ ਆਇਆ ਮਾਝ ਰਾਗ ਪਾਦ ਹੈ। ਕਿਤੇ ਵੀ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਗੁਰਮਤਿ ਦੀ ਕੋਈ ਵਿਰੋਧਤਾ ਨਹੀਂ ਕੀਤੀ। ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਉਦਾਸੀ ਮਤ ਦੇ ਨਾਲ ਸੰਬੰਧ ਰੱਖਦੇ ਸਨ। ਉਦਾਸੀ ਮਤ ਵੀ ਕੋਈ ਸਿੱਖ ਪੰਥ ਤੋਂ ਵਿਰੋਧ ਦੇ ਵਿੱਚ ਚੱਲਣ ਵਾਲਾ ਮਤ ਨਹੀਂ, ਸਿੱਖ ਪੰਥ ਦੀ ਹੀ ਨਿਰਮਲ ਧਾਰਾ ਹੈ, ਕਿਉਂਕਿ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਤੋਂ ਉਦਾਸੀ ਮਤ ਆਰੰਭ ਹੁੰਦਾ ਹੈ। ਇੱਕ ਹੋਰ ਪੰਕਤੀ ਦੀ ਮੈਂ ਉਦਾਹਰਣ ਦੇ ਕੇ ਗੱਲ ਅੱਗੇ ਤੋਰਦਾ ਹਾਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਚੀਟੀ ਤੇ ਕੂੰਚਰ ਅਸਤੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਤੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਭਗਵਾਨ ਵਿਲਾਸ ਦੇ ਵਿੱਚ ਇਸ ਪਵਿੱਤਰ ਦਸਮ ਗ੍ਰੰਥ ਦੀ ਜੋ ਪੰਕਤੀ ਹੈ, ਕਿਉਂਕਿ ਮੈਂ ਦੋਵੇਂ ਗ੍ਰੰਥਾਂ ਨੂੰ ਕਰ ਰਿਹਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਹਾਜ਼ਰ ਨਾਜ਼ਰ ਗੁਰੂ ਨੇ ਤੇ ਦਸਮ ਪਾਤਸ਼ਾਹ ਨੇ ਦਸਮ ਗ੍ਰੰਥ ਦੀ ਰਚਨਾ ਕੀਤੀ ਹੈ, ਉਹਦੇ ਵਿੱਚੋਂ ਮੈਂ ਤੁਹਾਨੂੰ ਪੰਕਤੀ ਸਾਂਝੀ ਕੀਤੀ ਹੈ ਕਿ ਚੀਟੀ ਤੇ ਘੁੰਚਰ ਅਸਤੂਲਾ ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਇਹ ਦਸਵੇਂ ਪਾਤਸ਼ਾਹ ਦੀ ਬਾਣੀ ਹੈ, ਦਸਮ ਗ੍ਰੰਥ ਸਾਹਿਬ ਦੇ ਵਿੱਚ ਸੁਭਾਇਮਾਨ। ਔਰ ਹਜੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਇਸ ਦੀ ਪ੍ਰੋੜਤਾ ਕਰਦੇ ਨੇ, ਚਿਉਂਟੀ ਅਤੇ ਘੁੰਚਰ ਲੋ ਥੂਲਾ ਦੇਖੋ ਸਭ ਹੀ ਪੈ, ਕਿਰਪਾ ਦ੍ਰਿਸ਼ਟ ਸਿਉ ਰਿਹਾ ਏਕ ਫੂਲ ਹੈ। ਭਾਵ ਕਿ ਆਪਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਬਾਣੀ ਨੂੰ ਪੜ੍ਹ ਲਈਏ, ਉਹਦਾ ਅਧਿਐਨ ਕਰ ਲਈਏ, ਸ੍ਰੀ ਦਸਮ ਗ੍ਰੰਥ ਸਾਹਿਬ ਦੀ ਬਾਣੀ ਦਾ ਅਧਿਐਨ ਕਰ ਲਈਏ ਤੇ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਵੱਲੋਂ ਲਿਖੇ ਭਗਵਾਨ ਵਿਲਾਸ ਦਾ ਅਧਿਐਨ ਕਰ ਲਈਏ, ਤਾਂ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਭਗਵਾਨ ਵਿਲਾਸ ਦੇ ਵਿੱਚ ਲਿਖਿਆ ਹੋਇਆ ਇੱਕ ਇੱਕ ਸ਼ਬਦ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਦਸਮ ਗ੍ਰੰਥ ਦੀ ਵੀ ਪ੍ਰੋੜਤਾ ਕਰਦਾ ਹੈ ਔਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਤਾਂ ਪ੍ਰੋੜਤਾ ਕਰਦਾ ਹੀ ਹੈ। ਗੁਰੂ ਸਾਹਿਬ ਦੀ ਸਿਫਤ ਦੇ ਵਿੱਚ, ਉਸਤਤ ਦੇ ਵਿੱਚ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਸਵਈਆ ਉਚਾਰਿਆ ਹੈ। ਮਹਾਰਾਜ ਕਹਿੰਦੇ ਨੇ, ਹਉ ਪ੍ਰਣਾਮ ਕਰੂੰ ਗੁਰ ਕੋ, ਗੁਰ ਬਾਝ ਨਾ ਮਾਨਤ ਔਰਨ ਕੋ, ਗੁਰ ਦਾਤਾ ਭਇਓ ਜਗ ਅੰਤਰ ਹੈ, ਗੁਰ ਦਾਨ ਦਿਓ ਮਨ ਸੌਰਨ ਕੋ, ਛਬ ਦੇਵਤ ਹੈ ਸਭ ਹੀ ਸੁਰ ਕੋ, ਉਰ ਚਾਹਤ ਹੈ ਗੁਰ ਜੋਰਨ ਕੋ, ਦਾਸ ਭਗਵਾਨ ਜੈ ਪਾਵ ਧਰੇ। ਗੁਰ ਪਾਤਸ਼ਾਹ ਕਹਿੰਦੇ ਨੇ ਜਿੱਥੇ ਗੁਰੂ ਪੈਰ ਧਰਦਾ ਹੈ ਨਾ, ਦਾਸ ਭਗਵਾਨ ਜੈ ਪਾਵ ਧਰੇ, ਗੁਰ ਸੀਸ ਨਮਾ ਤੈ ਠੌਰਨ ਕੋ, ਮੈਂ ਉੱਥੇ ਸੀਸ ਝੁਕਾਉਣਾ ਹੈ। ਸੋ ਇੱਥੋਂ ਆਪਾਂ ਨੂੰ ਕਲੀਅਰ ਹੋ ਜਾਂਦਾ ਹੈ ਕਿ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਗੁਰਮਤਿ ਦੇ ਵਿਰੋਧੀ ਨਹੀਂ ਸਨ। ਅਸੀਂ ਕਹਿੰਦੇ ਹਾਂ ਕਿ ਤੁਸੀਂ ਆਪਣੀ ਜਾਣਕਾਰੀ ਦੀ ਦਰੁਸਤੀ ਕਰ ਲਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਬਹੁਤ ਹੀ ਸਤਿਕਾਰ ਕਰਦੇ ਸਨ ਔਰ ਇੱਥੋਂ ਤੱਕ ਉਹਨਾਂ ਨੇ ਨਗਰ ਕੀਰਤਨ ਦੇ ਵਿੱਚ ਵੀ ਸੁਨੇਹਾ ਦਿੱਤਾ। ਜਦੋਂ ਪਹਿਲਾਂ ਨਗਰ ਕੀਰਤਨ ਸਜਾਇਆ ਜਾਂਦਾ ਸੀ, ਸੰਗਤਾਂ ਕੋਠਿਆਂ ਤੇ ਚੜ੍ਹ ਕੇ ਜਦੋਂ ਦਰਸ਼ਨ ਕਰਦੀਆਂ ਸਨ ਤੇ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਨੇ ਸੰਗਤਾਂ ਨੂੰ ਆਖਿਆ ਕਿ ਸੰਗਤ ਜੀ, ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਵਾਰੀ ਨਿਕਲਦੀ ਹੈ, ਪੰਜ ਸਿੰਘ ਅਗਵਾਈ ਕਰਦੇ ਨੇ ਤੇ ਤੁਸੀਂ ਛੱਤਾਂ ਤੇ ਚੜ੍ਹ ਕੇ ਦਰਸ਼ਨ ਕਰਦੇ ਹੋ, ਇਹ ਸਹੀ ਨਹੀਂ ਹੈ, ਬੇਅਦਬੀ ਹੈ। ਤੁਸੀਂ ਨੀਵੇਂ ਥਾਂ ਤੇ ਆ ਕੇ ਮਹਾਰਾਜ ਨੂੰ ਨਤਮਸਤਕ ਹੋਵੋ, ਝੁੱਕ ਕੇ ਸਲਾਮ ਕਰੋ, ਇਹ ਆਦਰ ਹੈ। ਜਾਤ ਪਾਤ ਦੀ ਪ੍ਰਥਾ, ਇਹ ਮੈਂ ਅੱਜ ਇਸ ਕਰਕੇ ਕਲੀਅਰ ਕਰ ਰਿਹਾ ਕਿ ਆਪਾਂ ਨੂੰ ਗੱਲ ਜਿਹੜੀ ਕਲੀਅਰ ਹੋ ਜਾਣੀ ਚਾਹੀਦੀ ਹੈ। ਜਾਤ ਪਾਤ ਦੇ ਉੱਤੇ ਵੀ ਬਹੁਤ ਤਿੱਖਾ ਕਟਾਸ਼ਕ ਗੁਰਬਾਣੀ ਕਰਦੀ ਹੈ। ਗੁਰੂ ਗ੍ਰੰਥ ਸਾਹਿਬ ਕਹਿੰਦੇ ਨੇ, ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ। ਤੇ ਹਜੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਵੀ ਇਸੇ ਦੀ ਪ੍ਰੋੜਤਾ ਕਰਦੇ ਹੋਏ ਸਵਈਆ ਉਚਾਰਨ ਕਰਦੇ ਨੇ, ਮਾਨਸ ਜਾਤ ਮੈਂ ਭੇਦ ਨਹੀਂ ਕੁਝ ਹੈ, ਸਭ ਏਕ ਹੀ ਰੂਪ ਭਏ, ਸਜਾਤੀ ਬਜਾਤੀ ਹੈ ਮੰਨਤ ਮੈਂ ਨਹੀਂ ਅੰਗ ਕੋ ਦੂਸਰ ਹੋਏ ਗਏ, ਆਤਮ ਗਿਆਨ ਸੁਭਾਵ ਸਜਾਤੀ ਅਗਿਆਤ ਅੰਗ ਬਜਾਤ ਪਏ, ਛੋੜ ਬਣਾਵਟ ਕੂੜ ਕੀ ਮੰਨਤ ਦਾਸ ਭਗਵਾਨ ਵਿਚਾਰ ਲਏ। ਇੱਥੇ ਮੈਂ ਇਹ ਵੀ ਗੱਲ ਕਲੀਅਰ ਕਰ ਦਵਾਂ ਸੰਗਤ ਨੂੰ ਕਿ ਇਸ ਤਰ੍ਹਾਂ ਨਹੀਂ ਹੈ ਕਿ ਜੋ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੁਆਰਾ ਲਿਖਿਆ ਗਿਆ ਹੱਥ ਲਿਖਤ ਗ੍ਰੰਥ ਭਗਵਾਨ ਬਿਲਾਸ ਹੈ, ਉਹਦਾ ਅਸੀਂ ਪ੍ਰਕਾਸ਼ ਕਰਦੇ ਹਾਂ ਜਾਂ ਸੁਖਾਸਨ ਕਰਦੇ ਹਾਂ ਜਾਂ ਉਸ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦਾ ਦਰਜਾ ਦੇਣ ਦੀ ਕੋਸ਼ਿਸ਼ ਕਰਦੇ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਸ਼ੁਕਰਾਨਾ ਹੈ ਮਹਾਂਪੁਰਖਾਂ ਦਾ, ਕਿਉਂਕਿ ਮਹਾਂਪੁਰਖਾਂ ਦੀ ਬਹੁਤ ਦੂਰ ਦੀ ਦ੍ਰਿਸ਼ਟੀ ਹੁੰਦੀ ਹੈ। ਸ਼ਾਇਦ ਮਹਾਂਪੁਰਖਾਂ ਨੇ ਉਸ ਸਮੇਂ ਦੇ ਵਿੱਚ ਇਹ ਸਾਰੀ ਸਥਿਤੀ ਨੂੰ ਵਾਚ ਲਿਆ ਸੀ ਤੇ ਉਹਨਾਂ ਨੇ ਆਪਣਾ ਨਿੱਜੀ ਅਨੁਭਵ ਤੇ ਉਹਨਾਂ ਦੀ ਵਿਚਾਰਧਾਰਾ ਨੂੰ ਭਗਵਾਨ ਬਿਲਾਸ ਚ ਅੰਕਿਤ ਕਰਕੇ ਸਾਡੇ ਸਪੁਰਦ ਕੀਤਾ ਹੋਇਆ ਸੰਗਤਾਂ ਦੇ, ਜਿਹਦੇ ਵਿੱਚੋਂ ਅਸੀਂ ਪੜ੍ਹ ਕੇ ਜਾਣ ਲੈਂਦੇ ਹਾਂ ਕਿ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ ਫਲਸਫਾ ਕੀ ਸੀ, ਵਿਚਾਰਧਾਰਾ ਕੀ ਸੀ। ਭਗਵਾਨ ਬਿਲਾਸ ਦਾ ਪ੍ਰਕਾਸ਼ ਨਹੀਂ ਕੀਤਾ ਜਾਂਦਾ, ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੀ ਹੁੰਦਾ ਹੈ ਤੇ ਸਾਰੀ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੱਗੇ ਹੀ ਨਤਮਸਤਕ ਹੁੰਦੀ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀਆਂ ਸੰਗਤਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਵਾਸ ਸਵਾਸ ਪਿਆਰ ਕਰਦੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਕਰਨੀ ਤਾਂ ਬਹੁਤ ਦੂਰ ਦੀ ਗੱਲ ਹੈ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਦੀਆਂ ਸੰਗਤਾਂ ਇਹੋ ਜਿਹਾ ਸੁਪਨੇ ਵਿੱਚ ਵੀ ਸੋਚ ਨਹੀਂ ਸਕਦੀਆਂ। ਤੇ ਮੈਂ ਸਿੱਖ ਪੰਥ ਨੂੰ ਇਹ ਭਰੋਸਾ ਦਿਵਾਉਣਾ ਹੈ ਕਿ ਜਿੱਥੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨਿਰਾਦਰ ਦੀ ਗੱਲ ਆਊਗੀ ਨਾ, ਮੈਂ ਇਸ ਦਰ ਦਾ ਇੱਕ ਸੇਵਾਦਾਰ ਹੋਣ ਦੇ ਨਾਤੇ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀਆਂ ਸੰਗਤਾਂ ਵਿੱਚੋਂ ਇੱਕ ਹੋਣ ਦੇ ਨਾਤੇ ਇਹ ਕਹਿਣਾ ਹੈ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਤਿਕਾਰ ਤੇ ਅਦਬ ਨੂੰ ਬਹਾਲ ਰੱਖਣ ਵਾਸਤੇ ਰਾਜਾ ਸਾਹਿਬ ਜੀ ਦੀਆਂ ਸੰਗਤਾਂ ਆਪਣੇ ਖੂਨ ਦਾ ਇੱਕ ਇੱਕ ਕਤਰਾ ਪਾਣੀ ਵਾਂਗੂ ਵਹਾਉਣ ਲਈ ਤਿਆਰ ਬੈਠੀਆਂ ਨੇ। ਮਹਾਰਾਜ ਦੀਆਂ ਸੰਗਤਾਂ ਕਦੇ ਵੀ ਇਹ ਸੋਚ ਨਹੀਂ ਸਕਦੀਆਂ ਵੀ ਬੇਅਦਬੀ ਹੋਵੇ। ਹਾਂ, ਅਸੀਂ ਆਪਣੇ ਵੱਲੋਂ ਇਸ ਸਥਾਨ ਦੇ ਉੱਤੇ, ਕਿਉਂਕਿ ਉਦਾਸੀ ਮਤ ਦਾ ਇਹ ਸਥਾਨ ਹੈ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਿਰਮੌਰ ਮੰਨ ਕੇ ਨਤਮਸਤਕ ਹੋਇਆ ਜਾਂਦਾ ਹੈ। ਅਸੀਂ ਆਪਣੀ ਸੋਚ ਮੁਤਾਬਕ ਇੱਥੋਂ ਦੇ ਪ੍ਰਬੰਧਕ ਲਗਾਤਾਰ ਗੁਰਮਤਿ ਦੀ ਮਰਿਆਦਾ ਦੀ ਪ੍ਰੋੜਤਾ ਕਰਦੇ ਨੇ ਔਰ ਲਾਗੂ ਕਰਦੇ ਨੇ, ਪਰ ਜੇਕਰ ਸਾਡੇ ਕੋਲੋਂ ਕੋਈ ਕਮੀ ਰਹਿ ਗਈ ਹੈ, ਜਿਵੇਂ ਮੇਰੇ ਤੋਂ ਪਹਿਲਾਂ ਸਰਦਾਰ ਕੁਲਵੰਤ ਸਿੰਘ ਜੀ ਜੋ ਇੱਥੋਂ ਦੇ ਪ੍ਰਬੰਧਕ ਨੇ, ਬਾਕੀ ਵੀ ਪ੍ਰਬੰਧਕ ਨੇ, ਸਤਿਕਾਰਯੋਗ ਨੇ, ਜੇਕਰ ਕੋਈ ਕਮੀ ਲੱਗਦੀ ਹੈ ਤੁਹਾਨੂੰ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਸੀ, ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਸਾਨੂੰ ਦੱਸਿਆ ਜਾਵੇਗਾ, ਦਿਸ਼ਾ ਨਿਰਦੇਸ਼ ਦਿੱਤੇ ਜਾਣਗੇ, ਅਸੀਂ ਉਹਦੇ ਵਿੱਚ ਸੁਧਾਈ ਕਰ ਲਾਂਗੇ। ਪਰ ਇੱਕ ਗੱਲ ਮੈਂ ਸਪਸ਼ਟ ਤੌਰ ਤੇ ਕਹਿ ਦਾਂ, ਕੁਝ ਸ਼ਰਾਰਤੀ ਅਨਸਰਾਂ ਦੀ ਇਹ ਸੋਚ ਹੋ ਸਕਦੀ ਹੈ ਸ਼ਾਇਦ ਵੀ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਖ ਕਰ ਦੇਣਾ, ਨਿਖੇੜ ਦੇਣਾ, ਇਹ ਕਦੇ ਨਹੀਂ ਹੋ ਸਕਦਾ। ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਇਸ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਆਪ ਜੋੜਿਆ ਤੇ ਕਦੇ ਨਹੀਂ ਹੋ ਸਕਦਾ। ਜਦੋਂ ਤੱਕ ਇਹ ਦੁਨੀਆ ਹੈ, ਜਦੋਂ ਤੱਕ ਚੰਦ ਸਿਤਾਰੇ ਨੇ, ਜਦੋਂ ਤੱਕ ਬ੍ਰਹਿਮੰਡ ਹੈ, ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਸੰਗਤ ਗੁਰੂ ਗ੍ਰੰਥ ਸਾਹਿਬ ਨਾਲ ਜੁੜੀ ਹੋਈ ਹੈ ਤੇ ਜੁੜੀ ਰਹੇਗੀ ਤੇ ਅਦਬ ਸਤਿਕਾਰ ਬਹਾਲ ਕਰਦੀ ਰਹੇਗੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਮੀਡੀਆ ਦਾ ਬਹੁਤ ਧੰਨਵਾਦ ਕਰਦਾ ਹਾਂ, ਤੁਸੀਂ ਦੂਰ ਦਰਾਡੇ ਤੋਂ ਚੱਲ ਕੇ ਸਾਡੀ ਗੱਲ ਨੂੰ ਅੱਗੇ ਰੱਖਣ ਵਾਸਤੇ ਆਏ। ਸੋ ਸਾਡੀ ਸੰਗਤ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ ਕਿ ਤੁਸੀਂ ਸਾਰੀ ਸੰਗਤ ਨੇ ਸਾਡੇ ਤੇ ਵਿਸ਼ਵਾਸ ਪ੍ਰਗਟ ਕੀਤਾ, ਸ਼ਾਂਤੀ ਬਣਾਈ ਰੱਖੀ, ਕਿਸੇ ਵੀ ਤਰ੍ਹਾਂ ਦੀ ਭੜਕਾਹਟ ਵਿੱਚ ਨਹੀਂ ਆਏ। ਆਪਾਂ ਇਹ ਸਬੂਤ ਦਿੱਤਾ ਹੈ ਕਿ ਅਸੀਂ ਬਹੁਤ ਹੀ ਸਮਝਦਾਰ, ਸੁਲਝੇ ਹੋਏ ਤੇ ਸ਼ਾਂਤੀ ਨੂੰ ਪਸੰਦ ਕਰਨ ਵਾਲੇ, ਅਮਨ ਸ਼ਾਂਤੀ ਨੂੰ ਪਸੰਦ ਕਰਨ ਵਾਲੇ ਲੋਕ ਹਾਂ। ਅਸੀਂ ਭੜਕਾਹਟ ਵਿੱਚ ਆ ਕੇ ਕੋਈ ਗਲਤ ਕਦਮ ਨਹੀਂ ਚੁੱਕਦੇ। ਇਹ ਆਪਾਂ ਸਾਬਤ ਕੀਤਾ ਤੇ ਸਾਬਤ ਕੀਤਾ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਨਾਲ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਕਿਰਪਾ ਦੇ ਨਾਲ।
ਸਾਰੀ ਸੰਗਤ ਦਾ ਧੰਨਵਾਦ ਜਿਨ੍ਹਾਂ ਨੇ ਸ਼ਾਂਤੀ ਬਣਾਈ ਰੱਖੀ। ਇਹ ਦਿਨ ਭਾਵੇਂ ਭਾਵ ਭਾਵਨਾਤਮਕ ਤੌਰ ਦੇ ਉੱਤੇ ਬਹੁਤ ਔਖੇ ਸਨ, ਬਾਰ-ਬਾਰ ਅੱਖਾਂ 'ਚੋਂ ਵੈਰਾਗ ਆਉਂਦਾ ਸੀ, ਜ਼ਿੰਮੇਵਾਰੀ ਬਹੁਤ ਵੱਡੀ ਸੀ। ਅੱਜ ਜਿਹੜੀ ਟੀਮ ਬੈਠੀ ਹੋਈ ਹੈ, ਇਹਨਾਂ ਸਾਰਿਆਂ ਤੋਂ ਨੀਵਾਂ ਮੈਂ ਆਪਣੇ ਆਪ ਨੂੰ ਮੰਨਦਾ, ਕਿਉਂਕਿ ਸਾਡੀ ਵਿਚਾਰਧਾਰਾ ਹੈ ਵੀ ਰਸੋਖਾਨਾ ਮਜਾਰਾ ਰਾਜਾ ਸਾਹਿਬ ਦੀ ਧਰਤੀ ਦੇ ਕੱਲੇ-ਕੱਲੇ ਮਿੱਟੀ ਦੇ ਕਣ ਤੋਂ ਵੀ ਅਸੀਂ ਆਪਣੇ ਆਪ ਨੂੰ ਨੀਵੇਂ ਮੰਨਦੇ ਹਾਂ। ਬੇਸ਼ੱਕ ਹਜੂਰ ਨੇ ਸਾਨੂੰ ਆਪਣੇ ਨਾਨਕੇ ਹੋਣ ਦਾ ਸੁਭਾਗ ਬਖਸ਼ਿਸ਼ ਕੀਤਾ ਸਾਡੇ ਨਗਰ, ਪਰ ਅਸੀਂ ਰਾਜਾ ਸਾਹਿਬ ਮਜਾਰੇ ਦੇ ਪ੍ਰਬੰਧਕਾਂ ਦੇ ਅੱਗੇ ਸਦਾ ਨਤਮਸਤਕ ਹਾਂ, ਇੱਥੋਂ ਦੀ ਕਣ ਕਣ ਦੇ ਅੱਗੇ ਨਤਮਸਤਕ ਹਾਂ, ਕਿਉਂਕਿ ਸਾਡੇ ਮਹਾਂਪੁਰਖ ਇਸ ਧਰਤੀ ਤੇ ਵਿਚਰੇ ਨੇ ਔਰ ਇਹਨਾਂ ਨੂੰ ਬਖਸ਼ਿਸ਼ਾਂ ਦੇ ਕੇ ਗਏ ਨੇ। ਬੜੀ ਸੂਝ-ਬੂਝ ਦੇ ਨਾਲ, ਬੜੀ ਸਿਆਣਪ ਦੇ ਨਾਲ ਇਹਨਾਂ ਨੇ ਇਸ ਸਾਰੇ ਮਸਲੇ ਨੂੰ ਡੀਲ ਕੀਤਾ। ਜਿਤਨੀਆਂ ਵੀ ਸਿਆਸੀ ਜਥੇਬੰਦੀਆਂ ਆਈਆਂ, ਸਾਰਿਆਂ ਦਾ ਸਮੂਹਿਕ ਤੌਰ ਦੇ ਉੱਤੇ ਧੰਨਵਾਦ ਕੀਤਾ ਜਾਂਦਾ ਹੈ। ਇਹ ਸੰਸਥਾ ਨਾ ਇਸ ਤੋਂ ਪਹਿਲਾਂ ਕਦੇ ਵੀ ਆਪਣੇ ਧਾਰਮਿਕ ਸਮਾਗਮਾਂ ਦੇ ਉੱਤੇ ਕੋਈ ਸਿਆਸਤ ਕਰਦੀ ਸੀ, ਨਾ ਹੀ ਅਸੀਂ ਕਦੇ ਅੱਜ ਤੱਕ ਕਿਹਾ ਵੀ ਇਸ ਸਿਆਸੀ ਪਾਰਟੀ ਨੂੰ ਲਾਹਾ ਦਿਓ, ਨਾ ਨਾ ਇਸ ਤੋਂ ਬਾਅਦ ਅਸੀਂ ਕੋਈ ਸਿਆਸੀ ਸਰਗਰਮੀ ਕਰਨੀ। ਸੋ ਬਹੁਤ ਬਹੁਤ ਸਾਰੀ ਸੰਗਤ ਸਾਰੀ ਸੰਗਤ ਦਾ ਸ਼ੁਕਰਾਨਾ ਹੈ। ਤੁਸੀਂ ਬਹੁਤ ਧੰਨਤਾ ਦੇ ਯੋਗ ਹੋ, ਸ਼ਾਂਤੀ ਬਣਾਈ ਰੱਖੀ ਤੇ ਬਹੁਤ ਸੋਹਣਾ ਇਹ ਨੇਪਰੇ ਚੜਿਆ। ਸਰਕਾਰ ਦੇ ਨੁਮਾਇੰਦਿਆਂ ਨੇ ਜੋ ਗੱਲਾਂ ਤੁਹਾਡੇ ਸਾਹਮਣੇ ਰੱਖੀਆਂ, ਉਹਦੇ ਚੋਂ ਇਹ ਸਪਸ਼ਟ ਹੋ ਗਿਆ ਕਿ ਰਸੋਖਾਨਾ ਸਾਹਿਬ ਨੇ ਜੋ ਸੰਗਤਾਂ ਦੇ ਅੱਗੇ ਰਿਕਾਰਡ ਰੱਖਿਆ ਸੀ ਉਹ ਦਰੁਸਤ ਸੀ ਤੇ ਇੱਥੇ ਕੁਝ ਵੀ ਇਸ ਤਰ੍ਹਾਂ ਦਾ ਗਲਤ ਨਹੀਂ। ਮੈਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਧਾਮੀ ਸਾਹਿਬ ਦਾ, ਉਹ ਉਚੇਚੇ ਤੌਰ ਤੇ ਇੱਥੇ ਆਏ ਔਰ ਉਹਨਾਂ ਨੂੰ ਵੀ ਅਸੀਂ ਰਿਕਾਰਡ ਮੁਹੱਈਆ ਕਰਾਇਆ ਔਰ ਉਹਨਾਂ ਨੇ ਵੀ ਉਹ ਰਿਕਾਰਡ ਜਿਹੜਾ ਹੈ ਉਹ ਦਰੁਸਤ ਪਾਇਆ। ਮੈਂ ਧੰਨਵਾਦ ਕਰਨਾ ਚਾਹੁੰਦਾ ਹਾਂ ਸਿੱਖ ਪੰਥ ਦੀ ਸਰਵਉੱਚ ਸੰਸਥਾ ਸ੍ਰੀ ਅਕਾਲ ਤਖਤ ਸਾਹਿਬ ਦਾ, ਜਿਹਦੇ ਅੱਗੇ ਅਸੀਂ ਸਦਾ ਨਤਮਸਤਕ ਹਾਂ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਹਿਲੇ ਦਿਨ ਤੋਂ ਹੀ ਲਗਾਤਾਰ ਸਾਨੂੰ ਬਹੁਤ ਹੀ ਵੱਡਾ ਹੌਸਲਾ ਦਿੱਤਾ ਜਾਂਦਾ ਰਿਹਾ, ਸਹਿਯੋਗ ਦਿੱਤਾ ਗਿਆ। ਸਾਰੀਆਂ ਪਾਰਟੀਆਂ ਨੇ ਦੁੱਖ ਮਨਾਇਆ, ਸਾਰੀਆਂ ਸੰਸਥਾਵਾਂ, ਜਥੇਬੰਦੀਆਂ, ਰਾਜਨੀਤਿਕ, ਧਾਰਮਿਕ, ਸਮਾਜਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਮਾਜ ਭਲਾਈ ਦੀਆਂ ਜਥੇਬੰਦੀਆਂ, ਮੈਂ ਕਿਹਦਾ ਕਿਹਦਾ ਨਾਮ ਲਵਾਂ, ਬਹੁਤ ਨਾਮ ਨੇ, ਸਾਰਿਆਂ ਦਾ ਸਮੁੱਚੇ ਰੂਪ 'ਚ ਧੰਨਵਾਦ। ਢਾਡੀ ਜਥੇ, ਪ੍ਰਚਾਰਕ ਪੰਥ ਦੇ ਰਾਗੀ, ਢਾਡੀ, ਕਵਿਸ਼ਰੀ ਜਥੇ, ਕੀਰਤਨੀ ਜਥੇ, ਜਿਨ੍ਹਾਂ ਨੇ ਇਸ ਸਮੇਂ ਦੇ ਵਿੱਚ ਵੀਡੀਓ ਪਾ ਕੇ ਪੱਖ ਕਲੀਅਰ ਕੀਤੇ, ਮੈਂ ਸਾਰਿਆਂ ਦਾ ਧੰਨਵਾਦ। ਇੱਕ ਮੇਰੀ ਬੇਨਤੀ ਹੱਥ ਜੋੜ ਕੇ ਹੈ ਭਾਈ, ਸ਼ਾਇਦ ਉਹ ਮੇਰੀ ਸੋਚ ਨਾਲ ਸਹਿਮਤੀ ਨਹੀਂ ਰੱਖਦੇ, ਪਰ ਜਿਵੇਂ ਕੁਲਵੰਤ ਸਿੰਘ ਜੀ ਨੇ ਕਿਹਾ, ਮੇਰੇ ਮਨ ਵਿੱਚ ਉਹਨਾਂ ਪ੍ਰਤੀ ਰਤਾ ਵੀ ਗੁੱਸਾ ਨਹੀਂ, ਨਾਰਾਜ਼ਗੀ ਨਹੀਂ, ਪਰ ਮੈਂ ਉਹਨਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਕਰਦਾ ਹਾਂ, ਵੇਖੋ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਪੰਥ ਚਲਾਇਆ ਹੈ, ਇਸ ਪੰਥ ਦੀ ਫੁਲਵਾੜੀ ਦੇ ਮਹਿਕਦੇ ਫੁੱਲ ਬਹੁਤ ਨੇ। ਉਦਾਸੀ ਮਤ ਵੀ ਇੱਕ ਮਹਿਕਦਾ ਫੁੱਲ ਹੈ, ਨਿਰਮਲਾ ਮਤ ਵੀ ਇਸ ਦਾ ਮਹਿਕਦਾ ਫੁੱਲ ਹੈ, ਨਾਨਕਸਰ ਦੀ ਸੰਪਰਦਾ ਵੀ ਇਸ ਦਾ ਮਹਿਕਦਾ ਫੁੱਲ ਹੈ, ਹਰਖੋਵਾਲ ਦੀ ਸੰਪਰਦਾ ਵੀ ਇਹਦਾ ਮਹਿਕਦਾ ਫੁੱਲ ਹੈ। ਇਸ ਤਰ੍ਹਾਂ ਰਾੜਾ ਸਾਹਿਬ, ਰਤਵਾੜਾ ਸਾਹਿਬ ਵੀ ਮਹਿਕਦੇ ਫੁੱਲ ਨੇ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਵੀ ਇਹਦੇ ਮਹਿਕਦੇ ਫੁੱਲ ਨੇ। ਹਰ ਇੱਕ ਵਿਅਕਤੀ, ਹਰ ਸੰਪਰਦਾ, ਹਰ ਸੰਸਥਾ, ਹਰ ਸਥਾਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਗੁਰੂ ਮੰਨਦਾ ਹੈ ਔਰ ਗੁਰਮਤਿ ਦਾ ਧਾਰਨੀ ਹੈ। ਕਿਰਪਾ ਕਰਕੇ ਮੇਰੇ ਵੀਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਨੂੰ ਪੰਥ ਦੇ ਵਿੱਚੋਂ ਬਾਹਰ ਕੱਢਣ ਦੀ ਖੇਚਲ ਨਾ ਕਰੋ। ਅਸੀਂ ਪੰਥ ਤੋਂ ਵੱਖਰੇ ਨਹੀਂ, ਅਸੀਂ ਪੰਥ ਦਾ ਹਿੱਸਾ ਹਾਂ। ਪੰਥ ਨੂੰ ਹੋਰ ਬਹੁਤ ਵੱਡੀਆਂ ਚੁਣੌਤੀਆਂ ਨੇ, ਪੰਥ ਵਿੱਚ ਵੰਡੀਆਂ ਨਾ ਪਾਓ, ਪੰਥ ਨੂੰ ਛੋਟਾ ਕਰਨ ਦੀ ਕੋਸ਼ਿਸ਼ ਨਾ ਕਰੋ। ਪੰਥ ਦਾ ਦਾਇਰਾ ਬਹੁਤ ਵਿਸ਼ਾਲ ਹੈ। ਗੁਰੂ ਨਾਨਕ ਪਾਤਸ਼ਾਹ ਨੇ ਚਾਰ ਉਦਾਸੀਆਂ ਕੀਤੀਆਂ, ਬਹੁਤ ਸਾਰੀਆਂ ਐਸੀਆਂ ਥਾਵਾਂ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਗਏ ਜਿੱਥੇ ਮਨਮਤ ਹੁੰਦੀ ਸੀ, ਪਰ ਪਾਤਸ਼ਾਹ ਨੇ ਉੱਥੇ ਜਾ ਕੇ ਜਦੋਂ ਗੁਰਮਤਿ ਦਾ ਸੰਦੇਸ਼ ਦਿੱਤਾ ਔਰ ਗੁਰਮਤਿ ਦੀ ਵਿਚਾਰਧਾਰਾ ਦਾ ਪ੍ਰਚਾਰ ਕੀਤਾ ਤੇ ਉੱਥੇ ਵੀ ਗੁਰਮਤਿ ਦਾ ਪਹਿਰਾ ਹੋ ਗਿਆ। ਅੱਜ ਵਾਂਗ ਆਪਾਂ ਨਾ ਕਰੀਏ, ਆਪਾਂ ਸਾਰਿਆਂ ਨੂੰ ਗਲਵੱਕੜੀ ਚ ਲਈਏ ਔਰ ਜੇਕਰ ਕੋਈ ਸਾਡੇ ਤੋਂ ਭਾਈ ਕੁਤਾਹੀ ਹੋ ਗਈ ਹੈ ਤਾਂ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਨੂੰ ਪਾਲਣ ਕਰਨ ਲਈ ਪਹਿਲਾਂ ਵੀ ਤਿਆਰ ਸੀ, ਅੱਗੇ ਵੀ ਤਿਆਰ ਹਾਂ। ਸੋ ਇੱਥੇ ਹੀ ਇਹ ਸਾਰਾ ਸਮਾਪਤ ਹੁੰਦਾ ਹੈ। ਔਰ ਇੱਕ ਮੈਂ ਸੰਗਤਾਂ ਨੂੰ ਦੱਸ ਦਿਆਂ ਕਿ ਕਿਉਂਕਿ ਇਹ ਮਸਲਾ ਬੜਾ ਗੰਭੀਰ ਸੀ, ਅਤ ਸੰਵੇਦਨਸ਼ੀਲ ਸੀ, ਸਾਡੀਆਂ ਭਾਵਨਾਵਾਂ ਨਾਲ ਜੁੜਿਆ ਹੋਇਆ ਸੀ, ਕੁਝ ਵੀ ਵਾਪਰ ਸਕਦਾ ਸੀ, ਪਰ ਮੈਂ ਸ਼ੁਕਰਾਨਾ ਕਰਦਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਮੈਂ ਸ਼ੁਕਰਾਨਾ ਕਰਦਾ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦਾ, ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਸਾਰਾ ਮਸਲਾ ਬੜੀ ਹੀ ਸੂਝ-ਬੂਝ ਦੇ ਨਾਲ, ਬੜੀ ਸ਼ਾਂਤੀ ਦੇ ਨਾਲ ਨੇਪਰੇ ਚੜਿਆ ਔਰ ਜੋ ਸਾਡਾ ਪੱਖ ਸੀ, ਸਾਡੀ ਲਾਜ ਰੱਖੀ ਹੈ ਪਾਤਸ਼ਾਹ ਨੇ, ਸਾਡੇ ਪੱਖ ਦੇ ਵਿੱਚ ਕੁਝ ਵੀ ਝੂਠ ਨਹੀਂ ਪਾਇਆ ਗਿਆ। ਰਸੋਖਾਨਾ ਸਾਹਿਬ ਨੇ ਜੋ ਆਪਣਾ ਪੱਖ ਰੱਖਿਆ ਸੀ, ਰਿਕਾਰਡ ਰੱਖਿਆ ਸੀ, ਉਹ ਅੱਖਰ ਅੱਖਰ ਦਰੁਸਤ ਪਾਇਆ ਗਿਆ। ਇਹ ਗੁਰੂ ਮਹਾਰਾਜ ਦੀ ਕਿਰਪਾ ਹੈ। ਗੁਰੂ ਮਹਾਰਾਜ ਦਾ ਸ਼ੁਕਰਾਨਾ ਕਰਨ ਵਾਸਤੇ ਅਸੀਂ ਵਿਸ਼ੇਸ਼ ਤੌਰ ਤੇ ਇੱਕ ਸਮਾਗਮ ਉਲੀਕਿਆ ਇੱਥੋਂ ਦੇ ਪ੍ਰਬੰਧਕਾਂ ਨੇ, ਤੇਈ, ਚੌਵੀ ਅਤੇ ਪੱਚੀ ਜਨਵਰੀ। ਪੱਚੀ ਜਨਵਰੀ ਨੂੰ ਐਤਵਾਰ ਆ ਰਿਹਾ ਹੈ। ਤੇਈ ਤਰੀਕ ਨੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਔਰ ਪੱਚੀ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਔਰ ਸ਼ੁਕਰਾਨਾ ਸਮਾਗਮ ਕਰਾਇਆ ਜਾਵੇਗਾ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਸਦਕਾ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਦੀ ਕਿਰਪਾ ਸਦਕਾ ਇਹ ਸਾਰਾ ਮਸਲਾ ਬੜੀ ਹੀ ਸ਼ਾਂਤੀ ਦੇ ਨਾਲ, ਸੂਝ-ਬੂਝ ਦੇ ਨਾਲ ਹੱਲ ਹੋਇਆ। ਇਸ ਕਰਕੇ ਗੁਰੂ ਸਾਹਿਬ ਦਾ ਸ਼ੁਕਰਾਨਾ ਅਦਾ ਕੀਤਾ ਜਾਊਗਾ। ਸੋ ਪੱਚੀ ਤਰੀਕ ਦਿਨ ਐਤਵਾਰ, ਪੱਚੀ ਜਨਵਰੀ ਦਿਨ ਐਤਵਾਰ ਸ਼ੁਕਰਾਨਾ ਸਮਾਗਮ, ਭੋਗ ਪੈਣ ਉਪਰੰਤ ਜਥੇ ਗੁਰਮਤਿ ਵਿਚਾਰਾਂ ਦੀ ਸਾਂਝ ਸਟੇਜ ਤੋਂ ਸੰਗਤਾਂ ਦੇ ਨਾਲ ਪਾਉਣਗੇ। ਸ੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀਆਂ ਸੰਗਤਾਂ ਪੰਜਾਬ ਤੇ ਪੰਜਾਬ ਦੇ ਬਾਹਰਲੇ ਸੂਬਿਆਂ ਵਿੱਚ ਜਿੱਥੇ-ਜਿੱਥੇ ਵੀ ਬੈਠੀਆਂ, ਸਾਰੀਆਂ ਸੰਗਤਾਂ ਨੂੰ ਸਾਡੇ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਇੱਕ ਚੀਜ਼ ਨੂੰ ਜ਼ਰੂਰ ਰੱਖਣਾ ਹੈ ਕਿ ਜਿਵੇਂ ਆਪਾਂ ਪਹਿਲਾਂ ਸ਼ਾਂਤੀ ਬਣਾਈ ਰੱਖੀ ਹੈ, ਅਨੁਸ਼ਾਸਨ ਬਣਾਈ ਰੱਖਿਆ ਹੈ, ਸ਼ਾਂਤੀ ਤੇ ਅਨੁਸ਼ਾਸਨ ਬਣਾਏ ਰੱਖਦੇ ਹੋਏ ਪੱਚੀ ਤਰੀਕ ਨੂੰ, ਪੱਚੀ ਜਨਵਰੀ ਨੂੰ ਆਪਾਂ ਰਸੋਖਾਨਾ ਸਾਹਿਬ ਦੀ ਪਵਿੱਤਰ ਧਰਤੀ ਤੇ ਜ਼ਰੂਰ ਪਹੁੰਚਣਾ ਹੈ ਔਰ ਆਪਣੀ ਸ਼ਰਧਾ ਤੇ ਅਕੀਦਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਭੇਂਟ ਕਰਨੀ ਹੈ। ਸੰਗਤਾਂ ਨੂੰ ਮੈਂ ਇੱਕ ਆਖਰੀ ਗੱਲ ਕਹਿ ਕੇ ਖਿਮਾ ਦਾ ਜਾਚਕ ਹੋ ਜਾਣਾ ਹੈ ਕਿ ਵਾਰ-ਵਾਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਅਸੀਂ ਕਹਿੰਦੇ ਹਾਂ, ਗੁਰੂ ਪਿਆਰੀ ਸਾਧ ਸੰਗਤ ਜੀਓ, ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਇੱਕ ਜ਼ਰੀਆ ਬਣੇ ਸਾਨੂੰ ਸਾਰੇ ਭੁੱਲੇ ਭਟਕਿਆਂ ਨੂੰ। ਅਸੀਂ ਸਾਰੇ ਭੁੱਲੇ ਭਟਕੇ ਸੀਗੇ, ਅਸੀਂ ਪ੍ਰਮਾਤਮਾ ਦੀ ਬੰਦਗੀ ਦੇ ਰਸਤੇ ਤੋਂ ਟੁੱਟੇ ਹੋਏ ਸੀਗੇ। ਹਜੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਸਾਨੂੰ ਪ੍ਰੇਰਣਾ ਕਰਕੇ, ਸਾਨੂੰ ਫਲਸਫਾ ਸਿਖਾ ਕੇ, ਗੁਰਮਤਿ ਦੇ ਧਾਰਨੀ ਬਣਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਜੋੜਿਆ। ਇਸ ਕਰਕੇ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਸਾਡੇ ਲਈ ਬਹੁਤ ਸਤਿਕਾਰਯੋਗ ਨੇ, ਕਿਉਂਕਿ ਉਹਨਾਂ ਨੇ ਸਾਨੂੰ ਸੱਚ ਦਾ ਰਸਤਾ ਦਿਖਾਇਆ, ਸੱਚ ਤੋਂ ਵਾਕਿਫ ਕਰਾਇਆ। ਇੱਕ ਨਿੱਕੀ ਜਿਹੀ ਗੱਲ ਮੈਂ ਸਮਾਜ ਦੀ ਕਰ ਦਿੰਦਾ। ਅੱਜ ਆਪਾਂ ਕੋਈ ਬੈਨੀਫਿਟ ਲੈਣਾ ਹੋਵੇ, ਕਿਸੇ ਵਿਅਕਤੀ ਨੂੰ ਅਸੀਂ ਜ਼ਰੀਆ ਬਣਾਉਂਦੇ ਹਾਂ, ਸਿਫਾਰਿਸ਼ ਪਾਉਂਦੇ, ਕੋਈ ਕੰਮ ਅੜਿਆ ਹੋਵੇ ਤੇ ਉਹ ਕੰਮ ਕਰਵਾ ਲਈਏ, ਜਾਂ ਕਿਸੇ ਬੰਦੇ ਦੀ ਸਿਫਾਰਿਸ਼ ਕਰਕੇ ਕੋਈ ਨੌਕਰੀ ਪ੍ਰਾਪਤ ਕਰ ਲਈਏ, ਕਿਸੇ ਬੰਦੇ ਦੇ ਜ਼ਰੀਏ ਕੋਈ ਐਸੀ ਚੀਜ਼ ਪ੍ਰਾਪਤ ਕਰ ਲਈਏ ਜੋ ਬਹੁਤ ਹੀ ਅਨਮੋਲ ਹੋਵੇ, ਤਾਂ ਆਪਾਂ ਸਾਰੀ ਜ਼ਿੰਦਗੀ ਉਸ ਵਿਅਕਤੀ ਦਾ ਅਹਿਸਾਨ ਮੰਨਦੇ ਹਾਂ। ਤੇ ਇੱਥੇ ਤਾਂ ਗੱਲ ਹੀ ਬਹੁਤ ਵੱਡੀ ਹੈ, ਵਰਤਾਰਾ ਬਹੁਤ ਵੱਡਾ ਹੈ। ਇਹ ਵਰਤਾਰਾ ਛੋਟਾ ਨਹੀਂ, ਸ਼ਬਦਾਂ ਦੇ ਵਿੱਚ ਬਿਆਨਿਆ ਨਹੀਂ ਜਾ ਸਕਦਾ। ਤੇ ਮੇਰੀ ਤੇ ਬਿਲਕੁਲ ਔਕਾਤ ਨਹੀਂ ਹੈ ਕਿ ਮੈਂ ਬੋਲ ਸਕਾਂ। ਆ ਜੋ ਮੈਂ ਬੋਲ ਰਿਹਾ ਹਾਂ, ਇਹ ਮੇਰਾ ਸਰੀਰ ਤੁਹਾਨੂੰ ਨਜ਼ਰ ਆ ਰਿਹਾ, ਪਰ ਜੋ ਮੇਰੀ ਰਸਨਾ ਤੋਂ ਬੋਲ ਰਹੇ ਨੇ ਉਹ ਆਪ ਬੋਲ ਰਹੇ, ਮੈਂ ਨਹੀਂ ਬੋਲ ਰਿਹਾ। ਮੇਰੀ ਕੋਈ ਔਕਾਤ ਨਹੀਂ। ਮੈਂ ਉਸ ਦਿਨ ਵੀ ਜੋ ਬੋਲਿਆ ਉਹਨਾਂ ਨੇ ਬੁਲਾਇਆ, ਅੱਜ ਵੀ ਜੋ ਬੁਲਾਇਆ ਉਹਨਾਂ ਨੇ ਬੁਲਾਇਆ। ਮੇਰੇ ਸ਼ਬਦ ਕਿੰਨੇ ਚੰਗੇ ਨੇ, ਕਿੰਨੇ ਮਾੜੇ ਨੇ, ਸੰਗਤ ਜਾਣਦੀ ਹੈ। ਪਰ ਮੈਂ ਦਿਲ ਤੋਂ ਬੋਲ ਰਿਹਾ ਹਾਂ, ਸੱਚ ਤੋਂ ਬੋਲ ਰਿਹਾ, ਕੋਈ ਰਾਜਨੀਤਿਕ ਮੰਚ, ਇਸੇ ਕਰਕੇ ਤੁਹਾਡੇ ਦਿਲ ਵਿੱਚ ਕੱਲਾ ਕੱਲਾ ਸ਼ਬਦ ਜਾ ਰਿਹਾ। ਜੇ ਕੋਈ ਸੰਸਾਰੀ ਵਿਅਕਤੀ ਨਾ ਬੰਦਾ ਆਪਣਾ ਕੋਈ ਭਲਾ ਕਰ ਦੇਵੇ ਤਾਂ ਆਪਾਂ ਉਹਦਾ ਸਾਰੀ ਜ਼ਿੰਦਗੀ ਅਹਿਸਾਨ ਮੰਨਦੇ ਆ। ਤੇ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਨੇ ਤਾਂ ਸਾਨੂੰ ਦੀਨ ਦੁਨੀ ਦੇ ਮਾਲਕ, ਲੋਕ ਪਰਲੋਕ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲੜ ਲਾਤਾ, ਉਹਦੇ ਵਾਕਿਫ ਕਰਾਤਾ, ਸੱਚ ਦਾ ਖਜ਼ਾਨਾ ਸਾਡੀ ਝੋਲੀ ਪਾਤਾ। ਇਸ ਕਰਕੇ ਅਸੀਂ ਤਾਂ ਉਮਰ ਆਖਰੀ ਸਾਹ ਤੱਕ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੇ ਕਰਜ਼ਦਾਰ ਹਾਂ, ਉਹਨਾਂ ਦਾ ਸਤਿਕਾਰ ਕਰਦੇ ਹਾਂ, ਕਰਦੇ ਰਹਾਂਗੇ। ਪਰ ਸਾਡੇ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ, ਮੈਨੂੰ ਲੱਗਦਾ ਕਿ ਮੈਂ ਅੱਜ ਦੀ ਸਾਰੀ ਗੱਲਬਾਤ ਨੂੰ ਸੰਪੂਰਨ ਕਰ ਦਿੱਤਾ ਹੈ। ਜੇਕਰ ਕੋਈ ਰਹਿ ਗਈ ਤੁਸੀਂ ਧੰਨਵਾਦ। ਰਸੋਖਾਨਾ ਸਾਹਿਬ ਦੀ ਸਾਰੀ ਪ੍ਰਬੰਧਕ ਕਮੇਟੀ ਦਾ, ਇੱਥੋਂ ਦੇ ਸੇਵਾਦਾਰਾਂ ਦਾ ਧੰਨਵਾਦ। ਔਰ ਸੇਵਾਦਾਰਾਂ ਨੂੰ ਵਿਸ਼ੇਸ਼ ਤੌਰ ਤੇ ਬੇਨਤੀ ਹੈ, ਕਿਉਂਕਿ ਪੱਚੀ ਤਰੀਕ ਨੂੰ, ਪੱਚੀ ਜਨਵਰੀ ਨੂੰ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਨੇ ਆਉਣਾ ਹੈ ਨਤਮਸਤਕ ਹੋਣ ਵਾਸਤੇ। ਤੇ ਜਿਵੇਂ ਹਰ ਐਤਵਾਰ ਨੂੰ ਔਰ ਮਹਾਰਾਜ ਦੇ ਜੋੜ ਮੇਲਿਆਂ ਤੇ ਸੇਵਾਦਾਰਾਂ ਦੀ ਕੋਈ ਡਿਊਟੀ ਲਾਉਂਦਾ ਨਹੀਂ। ਆਪਣੀ ਡਿਊਟੀ ਤਾਂ ਧੁਰੋਂ ਹੀ ਰਾਜਾ ਸਾਹਿਬ ਨੇ ਲਾਈ ਹੋਈ ਹੈ ਤੇ ਜਿੰਨਾ ਚਿਰ ਜਿਉਂਦੇ ਓਨਾ ਚਿਰ ਡਿਊਟੀ ਨਿਭਾਉਣੀ। ਸਾਰੇ ਸੇਵਾਦਾਰਾਂ ਨੇ ਆਪੋ ਆਪਣੀਆਂ ਡਿਊਟੀਆਂ ਆਪਣਾ ਫਰਜ਼ ਪਛਾਣਦੇ ਹੋਏ ਲਾਉਣੀਆਂ ਤੇ ਆਪਾਂ ਸੰਗਤਾਂ ਦਾ ਸਾਰਾ ਜਿਹੜਾ ਪ੍ਰਬੰਧ ਕਰਨਾ ਹੈ। ਸੋ ਮੈਂ ਆਪਣੇ ਬਾਰੇ ਆਖਰ ਦੇ ਉੱਤੇ ਸਪਸ਼ਟ ਕਰਦਾ, ਇਸ ਦਰ ਦਾ ਮੈਂ ਕੋਈ ਕੋਈ ਸੰਗਤ ਨੂੰ ਮੇਰੀ ਸਾਰੀ ਸਮੁੱਚੀ ਤੌਰ ਤੇ ਬੇਨਤੀ, ਕੋਈ ਮੇਰੀ ਧੰਨਵਾਦ ਨਾ ਕਰੋ। ਜੋ ਮੈਂ ਬੋਲਿਆ ਇਹ ਮੇਰਾ ਫਰਜ਼ ਸੀ। ਅਸੀਂ ਹਜੂਰ ਦੇ ਨਾਨਕੇ ਪਿੰਡ ਤੋਂ ਆ, ਸਾਡਾ ਵੈਸੇ ਵੀ ਫਰਜ਼ ਸੀ। ਜੋ ਕੁਝ ਵੀ ਹਾਂ ਉਹ ਪਾਤਸ਼ਾਹ ਦੇ ਕਰਕੇ ਹਾਂ, ਗੁਰੂ ਗ੍ਰੰਥ ਸਾਹਿਬ ਦੇ ਕਰਕੇ ਹਾਂ। ਸੋ ਇਹਦੇ ਵਿੱਚ ਕੋਈ ਵੱਖਰੀ ਗੱਲ ਨਹੀਂ ਅਸੀਂ ਕੀਤੀ। ਰਸੋਖਾਨਾ ਸਾਹਿਬ ਦਾ ਅਮਰੀਕ ਸਿੰਘ ਪਹਿਲਾਂ ਵੀ ਦਰਵੇਸ਼ ਕੂਕਰ ਸੀ ਤੇ ਅੱਗੇ ਵੀ ਦਰਵੇਸ਼ ਕੂਕਰ ਹੀ ਰਹੇਗਾ। ਇੱਥੇ ਮੈਂ ਆਪਣੀ ਗੱਲ ਦੀ ਸਮਾਪਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।